ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਹਾਂ ਬਾਈ ਜੀ ਆਪਾਂ ਮੰਡੀ ਰਾਮਪੁਰਾ। ਬਹੁਤ ਚੰਗੀ ਮੱਝ, ਪਿੱਠ ਪੂੜੇ ਦੀ ਚੰਗੀ, ਕੱਦ ਦੀ ਚੰਗੀ, ਬਹੁਤ ਵੱਡੇ ਆਰਡਰ ਵਾਲੀ ਮੱਝ ਬਾਈ ਲੈ ਕੇ ਰਾਮਪੁਰਾ ਮੰਡੀ ਤੇ ਪਹੁੰਚੇ ਆ। ਬਹੁਤ ਹੀ ਵਧੀਆ ਗੱਲਬਾਤ ਆਪਾਂ ਕਰ ਲੈਂਦੇ ਹਾਂ ਬਾਈ ਨਾਲ। ਬਹੁਤ ਵੱਡੇ ਆਰਡਰ ਦੀ ਮੰਡੀ ਰਾਮਪੁਰਾ ਤੇ ਮੱਝਾਂ ਪਹੁੰਚੀਆਂ ਹੋਈਆਂ। ਗੱਲਬਾਤ। ਹਾਂਜੀ ਬਾਈ ਜੀ, ਕੀ ਹਾਲ ਆ?
ਠੀਕ ਹੈ ਜੀ।
ਕਿਹੜੇ ਪਿੰਡ ਪਹੁੰਚੇ ਹੋ?
ਇਹ ਜੈਤੋ ਤੋਂ ਜੀ।
ਸੂਣ ਵਾਲੀ ਮੱਝ ਇਹ?
ਸੂਈ ਵੀ ਹੈ ਜੀ।
ਕਿਹੜਾ ਬੱਚਾ ਇਹਦਾ?
ਆਹ ਤਿੰਨਾਂ ਦਿਨਾਂ ਦੀ ਸੂਈ, ਮੂਹਰੇ ਬੱਚਾ।
ਅੱਛਾ, ਤਿੰਨ ਦਿਨ ਹੋ ਗਏ ਸੂਈ ਨੂੰ। ਕਿਹੜੇ ਸੂਈ ਸੂਈ ਹੋਈ ਆ?
ਸੂਆ ਤੀਜਾ ਜੀ।
ਕਿੰਨਾ ਦੁੱਧ ਦੇਊ ਤਕਰੀਬਨ ਐਤਕੀ ਇਹ?
ਦੁੱਧ ਦੇ ਦੂ ਪੰਦਰਾਂ ਕਿਲੋ ਜੀ।
ਕੀ ਰੇਟ ਕਰਤਾ?
ਮੁੱਲ ਤਾਂ ਦੋ ਮੰਗਦੇ।
ਨੰਬਰ ਬੋਲ ਦਿਓ।
ਅਠਾਨਵੇਂ ਇੱਕ ਛਿਆਲੀ ਜ਼ੀਰੋ ਗਿਆਰਾਂ।
ਬਹੁਤ ਬਹੁਤ ਮਿਹਰਬਾਨੀ ਬਾਈ ਜੀ, ਸ਼ੁਕਰੀਆ। ਮੰਡੀ ਰਾਮਪੁਰਾ ਤੇ
ਨਹੀਂ ਨਹੀਂ, ਆਵੇ ਇਹਨੇ ਦੱਸੀ ਦਵਾਈ।
ਬਹੁਤ ਚੰਗੀਆਂ ਮੱਝਾਂ ਪਹੁੰਚੀਆਂ ਹੋਈਆਂ।
ਵਕਤ ਦਵਾਈ ਦੱਸੀ।
ਮੈਂ ਨਾ ਫਰੀ ਆ ਨਾਲੇ ਪੰਜਾਂ।
ਗੱਲਬਾਤ ਆਪਾਂ ਕਰ ਸਕਦੇ ਹਾਂ। ਬਹੁਤ ਹੀ ਵਧੀਆ। ਆਪਣੀ ਆ ਤੋਰੇਗਾ ਮਾੜੀ ਜੀ ਤੋਰ ਬਾਈ ਬਣ ਕੇ। ਬਹੁਤ ਚੰਗੀਆਂ ਮੱਝਾਂ। ਸੂਈ ਹੋਈ ਆ? ਆ ਬੱਚਾ ਇਹਦੇ ਨਾਲ। ਬਹੁਤ ਵਧੀਆ ਮੱਝ ਮੰਡੀ ਰਾਮਪੁਰਾ ਤੇ ਬਹੁਤ ਵੱਡੇ ਆਰਡਰ ਦੀ ਪਹੁੰਚੀ ਹੋਈ ਹੈ ਬਾਈ ਜੀ। ਗੱਲਬਾਤ ਆਪਾਂ ਬਾਈ ਨਾਲ ਕਰ ਲੈਣ। ਲਿਆ ਮੋੜ ਲਿਆ ਬਾਈ। ਚੰਗੀਆਂ ਮੱਝਾਂ, ਬਹੁਤ ਹੀ ਵਧੀਆ। ਆ ਜਾ ਉਰਾਂ ਆ ਜਾ ਮਾੜਾ। ਕਿਹੜੇ ਪਿੰਡ ਪਹੁੰਚੇ ਬਾਈ ਜੀ?
ਬੁਰਜੈਰੀ ਬਾਈ।
ਤੇ ਕਿਵੇਂ ਸੂਈ ਸੂਈ ਹੋਈ ਮੱਝ ਇਹ?
ਤੀਜਾ ਸੂਆ ਸੂਈ ਹੈ ਜੀ।
ਕਿੰਨਾ ਦੁੱਧ ਦੇਊ ਤਕਰੀਬਨ ਐਤਕੀ?
ਦੁੱਧ ਸੋਲਾਂ ਸਤਾਰਾਂ ਕਿਲੋ ਦੇ ਦੂ ਬਾਈ।
ਕੀ ਰੇਟ ਕਰਤਾ?
ਰੇਟ ਤਾਂ ਇੱਕ ਸੱਤਰ ਕਰਦਾ।
ਨੰਬਰ ਬੋਲ ਦਿਆ ਵਾ।
ਅਠਾਨਵੇਂ ਸੱਤ ਤਿਰਾਸੀ ਪਚਵੰਜਾ ਸੱਤ ਤੇ।
ਹੋਰ ਵੀ ਹੈ ਕੋਈ?
ਆ ਝੋਟੀ ਆ।
ਇਹਨੂੰ ਵੀ ਤੋਰ। ਬਹੁਤ ਚੰਗੀਆਂ ਮੱਝਾਂ ਬਾਈ ਜੀ ਮੰਡੀ ਰਾਮਪੁਰਾ ਤੇ ਪਹੁੰਚੀਆਂ ਹੋਈਆਂ। ਬਹੁਤ ਹੀ ਟੌਪ ਦੇ ਨਗੀਨੇ, ਬਹੁਤ ਖੁੱਲੇ ਆਰਡਰ ਦੀਆਂ ਮੱਝਾਂ ਬਾਈ ਮੰਡੀ ਰਾਮਪੁਰਾ ਤੇ ਲੈ ਕੇ ਪਹੁੰਚੇ ਹੋਏ ਆ। ਬਹੁਤ ਹੀ ਮੋੜ ਲਿਆ। ਬਹੁਤ ਵਧੀਆ ਗੱਲ ਕਰ ਕਰ ਲੈਂਦੇ ਆਪਾਂ, ਜਾਣਕਾਰੀ ਬਾਈ ਤੋਂ ਲੈ ਲੈਣੇ। ਬਣਦੇ ਕੋਈ ਨਹੀਂ ਹੁਣ।
ਬਹੁਤ ਵੱਡੇ ਆਰਡਰ ਦੀ ਮੱਝ। ਇਹ ਕਿਹੜੇ ਸੂਈ ਸੂਈ ਆ ਬਾਈ?
ਦੂਜਾ ਸੂਆ ਜੀ।
ਇਹ ਕਿੰਨਾ ਦੁੱਧ ਦੇਊ?
ਸੋਲਾਂ ਸਤਾਰਾਂ ਲੀਟਰ ਦੁੱਧ ਦੇ ਦੂ ਜੀ ਇਹ।
ਖੁੱਲਾ?
ਹਾਂਜੀ।
ਆਪਣਾ ਘਰ ਦੀਆਂ ਮੱਝਾਂ ਕਿ ਵਪਾਰ ਦਾ ਕੰਮ ਆ?
ਵਪਾਰ ਦਾ ਕੰਮ ਆ ਜੀ।
ਵਪਾਰ ਦਾ ਕੰਮ। ਤੇ ਇਹਦਾ ਕੀ ਰੇਟ ਕਰਤਾ?
ਇਹਦਾ ਸਵਾ ਤਿੰਨ ਲੱਖ ਕਰਦੇ ਆ।
ਨੰਬਰ ਆਪਣਾ ਬੋਲਤਾ ਸੀ ਹਨਾ?
ਅਠਾਨਵੇਂ ਸੱਤ ਤਿਰਾਸੀ ਪਚਵੰਜਾ ਸੱਤ ਤੇਈ।
ਬਹੁਤ ਵਧੀਆ ਮੱਝਾਂ ਬਾਈ ਜੀ ਮੰਡੀ ਰਾਮਪੁਰਾ ਤੇ ਬਾਈ ਲੈ ਕੇ ਪਹੁੰਚੇ ਹੋਏ ਆ। ਬਹੁਤ ਵਧੀਆ ਥਣ ਲੇਵੇ ਦੀ ਸਾਫ ਆ। ਆ ਵੀ ਬਾਈ ਨੇ ਮੱਝ ਦਿਖਾਈ ਆ। ਬਹੁਤ ਬਹੁਤ ਮਿਹਰਬਾਨੀ ਜਿਹੜੇ ਮੇਰੇ ਬਾਈ ਵੀਡੀਓ ਸ਼ੇਅਰ ਕਰਦੇ ਆ। ਤੇ ਸੌਦਾ ਆਪਦਾ ਤਸੱਲੀ ਆਪਣੀ ਆਪ ਕਰਕੇ ਕਰਨਾ ਬਾਈ ਜੀ। ਬਹੁਤ ਵਧੀਆ ਚੰਗੀਆਂ ਮੱਝਾਂ ਪਹੁੰਚੀਆਂ ਹੋਈਆਂ। ਜੇ ਕਿਸੇ ਮੇਰੇ ਵੀਰ ਭਾਈ ਨੇ ਵੀਡੀਓ ਬਣਾਉਣੀ ਹੈ ਤਾਂ ਆਪਣਾ ਨੰਬਰ ਆ ਚੁਰਾਨਵੇਂ ਸੱਤ ਸੌ ਨੜਿਨਵੇਂ ਅੱਠ ਤਿੰਨ ਜ਼ੀਰੋ ਅੱਠ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।